ਜ਼ੋਰ ਹੀ ਨਹੀਂ ਚੱਲਦਾ, ਗੱਡੀ ਕਿਵੇਂ ਪਾਸੇ
ਇਹ ਛੋਟੀ ਅਸੀਂ ਵੀ ਤਾਂ ਕੰਟਰੋਲ ਕਿੰਨੀ ਕਰੀ ਆ ਭਾਜੀ, ਤੁਹਾਡੇ ਸਾਹਮਣੇ ਕਿੰਨੀ
ਬ੍ਰੇਕ ਨਹੀਂ ਮਾਰੇ ਹੈਗੇ। ਬ੍ਰੇਕਾਂ
ਬ੍ਰੇਕਾਂ ਦਾ ਮਸਲਾ ਲਾਈਆਂ ਨੇ, ਉਹ ਬਾਈ ਨੂੰ ਪੁੱਛੋ।
road ਤੇ ਦਿਖਾ ਦਿਓ ਬ੍ਰੇਕਾਂ, ਕੈਮਰੇ ਦੇਖ ਲਓ, ਕੈਮਰੇ 'ਚ ਦੇਖ ਲਓ।
ਇੰਨੀ ਦਾ ਕੰਟਰੋਲ ਕਰੀ ਉਹਨੇ, ਮੈਨੇ ਆਪ ਕਿਹਾ ਉਹਨੂੰ ਬਈ ਹੌਲੀ ਕਰ, ਹੌਲੀ ਕਰ, ਹੌਲੀ ਕਰ।
ਨੈਸ਼ਨਲ highway ਦੇ ਉੱਪਰ ਇੱਕ ਗੱਡੀ ਦੇ ਵਿੱਚ 5 ਲੋਕ ਸਵਾਰ ਹੋ ਕੇ ਜਾ ਰਹੇ ਸੀ, ਜਿਨ੍ਹਾਂ ਵਿੱਚ ਬੱਚੇ ਵੀ ਸ਼ਾਮਲ ਸੀ ਕਿ ਅਚਾਨਕ road ਉੱਪਰ ਆ ਰਹੇ ਇੱਕ ਤੇਜ਼ ਰਫ਼ਤਾਰ ਟਰਾਲੇ ਨੇ ਕਾਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਤੇ ਕਾਫੀ ਦੂਰ ਤੱਕ ਕਾਰ ਨੂੰ ਟਰਾਲਾ ਘੜੀਸਦਾ ਹੋਇਆ ਲੈ ਗਿਆ। ਇਸ ਦੌਰਾਨ ਕਾਰ ਵਿੱਚ ਸਵਾਰ ਲੋਕਾਂ ਦੇ ਸਾਹ ਫੁੱਲ ਗਏ ਤੇ ਉਹ ਬਚਣ ਦੀਆਂ ਅਰਦਾਸਾਂ ਕਰਨ ਲੱਗੇ ਤੇ ਗਨੀਮਤ ਰਹੀ ਕਿ ਕਾਰ ਵਿੱਚ ਸਵਾਰ ਲੋਕਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ, ਲੇਕਿਨ ਕਾਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਤੇ ਕਾਰ ਦੇ ਡਰਾਈਵਰ ਦੇ ਮੁਤਾਬਿਕ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਕਾਰ ਦੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਏ।
ਅਸੀਂ ਹੰਡਿਆਏ ਤੋਂ ਤੁਰੇ ਸੀਗੇ ਤੇ ਹਜੇ ਮੰਨ ਲਓ ਵੀ ਇੱਥੇ ਹੀ ਪਤਾ ਨਹੀਂ ਤਾਂ ਇਹਦਾ ਗੱਡੀ ਦਾ truck ਦਾ ਕੁਛ ਖਾਧਾ ਪਿਆ, ਗੱਡੀ ਜਮਾਂ ਸਾਈਡ ਤੇ ਆਉਂਦੀ ਸੀ। ਆਹ ਦੇਖੋ ਜੀ ਮਾੜਾ ਜਿਹਾ ਇਧਰੋਂ ਗੱਡੀ ਚੱਕ ਕੇ ਜੋ ਬ੍ਰੇਕ ਹੀ ਲਾਈ, ਗੱਡੀ ਨੂੰ ਧੱਕੇ ਨੇ ਮੂਹਰੇ ਜਾਂਦਾ ਜੀ।
ਤੁਹਾਡੀ ਗੱਡੀ ਪਰਿਵਾਰ ਸੀ ਨਾਲ ਇਕੱਲੇ ਸੀ?
ਸਾਰਾ ਪਰਿਵਾਰ ਸੀ ਬਾਹਰ ਛੱਡਣ ਜਾਂਦੇ ਸੀਗੇ। ਆਹ ਦੇਖੋ ਜੀ ਗੱਡੀ ਸਾਈਡ ਤੇ ਜੀ।
ਕਿੰਨੇ ਸੀਗੇ ਖੜ ਕੇ ਦੱਸੋ?
ਦੋ ਬੱਚੇ ਆ ਜੀ ਵਿੱਚ ਤੇ ਤਿੰਨ ਜਣੇ ਸੀ ਆਪ ਸੀਗੇ ਵਿੱਚ।
ਬਚਤ ਰਹੇਗੀ ਤੁਹਾਡੀ?
ਸੱਟੋ ਫੇਟੋ ਬਾਜੀ, ਗੱਡੀ ਦਾ ਨੁਕਸਾਨ ਬਹੁਤ ਕਰਦੇ। ਆਹ ਦੇਖੋ ਜੀ, ਆਹ ਦੇਖੋ ਜੀ, ਸਾਈਡ ਤੋਂ ਚੱਕੀ ਆ ਗੱਡੀ, ਆਹ ਦੇਖਿਓ ਜੀ। ਜੇ ਪਿੱਛੋਂ ਵੱਜੀ ਹੋਵੇ ਨਾ ਆਪਾਂ ਮੰਨ ਲਈਏ ਜੀ।
ਕਾਹਦੇ ਨਾਲ ਹੋਇਆ ਇਹ?
ਇਹ ਆਹ ਘੋੜਾ ਜੀ, ਆਹ ਖੜਾ ਜੀ ਹਜੇ। ਹਾਂਜੀ।
ਗੱਡੀ ਦਾ ਨੁਕਸਾਨ ਹੋ ਗਿਆ ਕਾਫੀ?
ਗੱਡੀ ਦਾ ਨੁਕਸਾਨ ਕਾਫੀ ਹੈ ਜੀ। ਆਹ ਦੇਖੋ ਸਾਰੀ ਟਾਕੀਆਂ ਟੁਕੀਆਂ ਖੇਤੀਆਂ ਜਾਵਾਂ ਜੀ ਮੂਹਰੋਂ ਵੀ ਜੀ।
ਕਿੰਨੀ ਕੁ ਦੂਰੋਂ ਪਈ ਲਿਆਂਦਾ ਇਹ?
ਇਹ ਉਥੋਂ ਮਤਲਬ ਆਹ ਦੇਖੋ ਜੀ, ਤੁਸੀਂ ਟਾਇਰਾਂ ਦੇ ਨਿਸ਼ਾਨ ਦੇਖੋ, ਘੱਟੋ ਘੱਟ 20 ਕਰਮਾਂ ਘੜੀਸ ਕੇ ਲਿਆਇਆ ਜੀ ਗੱਡੀ ਨੂੰ ਜੀ। ਜੋ ਗੱਡੀ ਨੂੰ ਲੱਗੀ ਨਾਲ ਜੀ ਤੇ ਇਹਨੇ ਗੱਡੀ ਮੁੜ ਕੇ ਇਹਨੇ ਬ੍ਰੇਕਾਂ ਨਹੀਂ ਦਿੱਤੀਆਂ, ਗੱਡੀ ਵਿੱਚ ਵੜ ਕੇ ਤੇ ਫੇਰ ਮੂਹਰੇ ਧੱਕ ਕੇ ਲੈ ਕੇ ਆਈ ਇੰਨੀ ਵਾਟ। ਇੱਥੇ ਕੈਮਰਿਆਂ 'ਚ ਦੇਖੋ, ਸਾਨੂੰ ਸਾਡੀ ਗੱਡੀ ਦਾ ਮੁਆਵਜ਼ਾ ਦਿੱਤਾ ਜਾਵੇ ਜੀ।
ਉਧਰ ਜਦੋਂ ਟਰਾਲੇ ਦੇ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ ਤੇ ਕਿਹਾ ਕਿ ਗੱਡੀ ਵਾਲੇ ਦੀ ਗਲਤੀ ਹੈ ਤੇ ਗੱਡੀ ਵਾਲੇ ਨੇ ਖੁਦ ਲਿਆ ਕੇ ਗੱਡੀ ਅੱਗੇ ਕੀਤੀ ਹੈ।
accident ਹੋਇਆ?
ਕਾਰਨ ਗੱਡੀ ਜਾ ਰਹੀ ਸੀਗੀ ਆਪਦੀ ਫੁੱਟਪਾਥ ਲੱਗੀ, ਫੁੱਟਪਾਥ ਨਾਲ ਲੱਗੀ ਜਾ ਰਹੀ ਸੀ ਗੱਡੀ ਦੀ। ਮੂਹਰੇ ਟੈਂਪੂ ਖੜਾ ਸੀ, ਇੱਧਰ ਓਵਰਟੇਕ ਕਰ ਰਿਹਾ ਸੀ ਕਾਰ ਵਾਲਾ, ਤਾਂ ਵੀ ਉਹਨੂੰ ਐ ਦੀ ਵੀ ਬ੍ਰੇਕਾਂ ਮਾਰਨੇ ਪੈਣਗੇ, ਉਹਨੇ ਗੱਡੀ ਗੱਡੀ ਨੂੰ ਕਰਤੀ ਗੱਡੀ।
ਕੀ ਭਰਿਆ ਹੋਇਆ ਇਹਦੇ ਵਿੱਚ?
ਡੀਓਸੀ ਭਰੀ ਹੋਈ ਹੈ ਜੀ।
ਇਹ ਬਿਲਕੁਲ ਜਾਇਜ਼ ਭਰਿਆ ਹੋਇਆ ਮਾਲ ਇਹਦੇ ਵਿੱਚ?
ਅੰਡਰਲੋਡ ਮਾਲ ਹੈ ਜੀ। ਨਾ ਨਾ, ਅੰਡਰਲੋਡ ਮਾਲ ਹੈ ਜੀ।
ਇਹ ਹੁਣ ਕੀ ਮੰਗ ਕਰ ਰਹੇ ਨੇ? ਇਹ ਕਹਿੰਦੇ ਨੇ ਕਹਿੰਦੇ ਨੁਕਸਾਨ ਕਰਤਾ ਸਾਡਾ ਗੱਡੀ ਦਾ ਕਾਫੀ।
ਮੰਗ ਦਾ ਕੋਈ ਨਹੀਂ ਪਤਾ, ਦੇਖ ਰਹੇ ਜੀ। ਉਹ ਨੁਕਸਾਨ ਬਾਈ ਆਪ ਕਰਾਇਆ ਉਹਨਾਂ ਨੇ, ਬੈਂਪਰ ਮੇਰੀ ਵੀ ਗੱਡੀ ਦਾ ਹੋਇਆ ਨੁਕਸਾਨ ਤਾਂ, ਬੈਂਪਰ ਉੱਪਰ ਕਰਦੇ ਅੰਦਰ ਨੂੰ।
ਬੰਦੇ ਸੀਗੇ ਵਿੱਚ, ਬਚ ਗਏ।
ਬਚਤ ਰਹਿ ਗਈ, ਉਹੀ ਗੱਲ ਹੋ ਸਕਦਾ ਸੀ, ਹਾਂ ਜੀ।
ਹੋ ਸਕਦਾ ਸੀ। ਉਹ ਕਹਿੰਦੇ ਪੁਲਿਸ ਕਾਰਵਾਈ ਵਗੈਰਾ।
ਮੈਂ ਕਹਿਤਾ, ਮੈਂ ਵੀ ਆ ਰਹੇ ਨੇ ਬੰਦੇ, ਮੇਰੇ ਮੁਲਾਜ਼ਮ ਆ ਰਹੇ ਨੇ।
ਗਲਤੀ ਕਿਹਦੀ ਹੈ ਤੁਹਾਡੇ ਮੁਤਾਬਕ?
ਗਲਤੀ ਕਾਰ ਵਾਲੇ ਦੀ ਆ ਬਾਈ ਯਾਰ। ਮੂਹਰੇ ਟੈਂਪੂ ਖੜਾ ਸੀਗਾ, ਸਾਰੇ ਉਹਦੇ ਸਾਰੇ ਗਵਾਹ ਨੇ ਉਹਦੇ ਦੁਕਾਨਾਂ ਵਾਲੇ ਤੋਂ, ਜਿਹੜੇ ਮਰਜ਼ੀ ਤੋਂ ਪੁੱਛ ਲੈ ਜੀ।
ਮੂਹਰੇ ਮੋੜੀ ਉਹਨਾਂ ਨੇ?
ਮੂਹਰੇ ਬੈਂਪਰ ਕਿੰਨੀ ਕਰੀ ਆ ਗੱਡੀ।
ਗੱਡੀ 30, ਤੁਹਾਨੂੰ ਆਪ ਹੀ ਪਤਾ ਕਿਹੜੀ ਸਪੀਡ ਤੇ ਆ ਰਹੀ ਸੀ ਗੱਡੀ, ਉਰੇ ਪੁਲ ਚੜ੍ਹਨਾ ਦੀ ਸ਼ਹਿਰ 'ਚ ਹੀ।
ਦੱਸ ਦਈਏ ਕਿ ਮਾਮਲਾ ਦਿੜਬਾ ਦਾ ਹੈ, ਜਿੱਥੇ ਕਿ ਨੈਸ਼ਨਲ highway ਤੇ ਗੱਡੀਆਂ ਦਾ ਲੰਬਾ ਜਾਮ ਲੱਗਾ ਰਿਹਾ ਤੇ ਟਰਾਲਾ ਚਾਲਕ ਅਤੇ ਗੱਡੀ ਦਾ ਡਰਾਈਵਰ ਆਪਸ ਦੇ ਵਿੱਚ ਬਹਿਸ ਕਰਦੇ ਹੋਏ ਵਿਖਾਈ ਦਿੱਤੇ। ਲੇਕਿਨ ਤਫਤੀਸ਼ ਤੋਂ ਬਾਅਦ ਹੀ ਇਹ ਸਾਫ਼ ਹੋ ਸਕੇਗਾ ਕਿ ਆਖਿਰ ਗਲਤੀ ਕਿਸ ਨੇ ਕੀਤੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।